ਨਹੀਂ ਜੇ ਤੇਰੇ ਫੱਟਾ ਨਹੀਂ ਲਈ ਨਾ। ਮੇਮਣੀ ਥੱਲੇ ਆ ਕੀ ਇੱਕ ਵੀ ਤਥਾ ਨਹੀਂ ਇਹਦੇ ਚ।
ਇਹ ਐ ਨਹੀਂ ਹੈਗਾ ਬਾਈ, ਇੱਧਰ ਮਾਰ।
ਮੇਮਣੀ ਤਕੜੀ ਹੈ ਜੀ, ਬੱਕਰਾ ਟੱਪ ਗਿਆ ਇਹਦੇ ਤੇ।
ਗੱਬਣ ਹੋਈ ਨੂੰ ਹੋਰ।
ਨਵੀਂ ਹੈ ਬੱਕਰੀ ਦਾ
ਇਹਨੂੰ ਚੱਲ ਮੈਂ ਫੋਨ ਲਾਉਂਦਾ।
ਹੈ। ਮੇਮਣੀ ਥੱਲੇ ਆ ਕੀ ਇੱਕ ਵੀ ਤਥਾ ਨਹੀਂ ਇਹਦੇ ਚ।
ਇਹ ਐ ਨਹੀਂ ਹੈਗਾ ਬਾਈ, ਇੱਧਰ ਮਾਰ ਦੇਣੀ। ਤਾਜੀ ਸੂਈ ਆ ਬਾਈ ਜੀ।
ਉਹਦਾ ਰੁਪਈਆ ਵੀ 35,000 ਮੰਗਦੇ ਨੇ, ਫੰਡਰ ਦਾ ਕੀ ਕੱਢੇ ਉਹਨੂੰ ਹਿਸਾਬ ਨਾਲ ਲੈ ਲੈ।
ਤੈਨੂੰ ਦਿਖਾ ਦਿੰਦੇ ਆ ਬੱਕਰੀਆਂ ਬਾਈ ਯਾਰ।
ਧਾਰਾਂ ਮਾਰ ਕੇ ਦਿਖਾਈ ਬੱਲਾ ਨਾ, ਆ ਜਾ ਤੈਨੂੰ ਬੱਕਰੀ ਇਹ ਦਿਖਾ ਦਾਂਗੇ। ਹੋਰ ਲੰਘ ਜੀ ਇੱਧਰ ਹੈ।
ਆ ਲੰਘਿਆ ਲੰਘਿਆ, ਉਧਰ ਹੀ ਆ ਜਾਓ ਬਜ਼ੁਰਗ ਬਾਈ ਨੂੰ ਲੈ ਗੱਲ। ਛਿੱਟ ਕਰਾ ਦੇ ਪਹਿਲਾਂ ਚੀਜ਼ ਦਿਖਾ ਦੇ।
ਨਹੀਂ ਜੇ ਤੇਰੇ ਫੱਟਾ ਨਹੀਂ ਲਈ ਨਾ, ਕਿਉਂ ਵੀ ਮੈਂ ਤਾਂ ਮਾਲ ਦਿਖਾਉਣਾ ਸਭ ਦਾ। ਨਵੀਂ ਮੇਮਣੀ ਐ ਇਹ।
ਆਹ ਦੇਖੋ ਜੀ, ਇਹਦੇ ਮਗਰੋਂ ਵੱਡੀ ਮੇਮਣੀ ਹੈ ਜੀ।
ਕਿਹੜੀ ਗੱਲ ਹੈ ਵੱਡੀ?
ਇਹਦੇ ਮਗਰੋਂ ਲਾਲ ਬੱਕਰੀ। ਇਹ ਲਓ ਜੀ।
ਲੈ ਜਮੀ ਨਵੀਂ ਐ ਬਾਈ, ਆ ਜਾ।
ਇਹ ਅੱਗੋਂ ਗੱਭਣ ਜਿਹੜੀ ਦੇ ਮਰਜ਼ੀ ਦੰਦ ਵੱਟ ਦੇ ਫੜੀ ਜਾਂਦਾ।
ਤੇ ਇਹਦਾ ਕੱਲੀਆਂ ਦੀ ਘਰੇ ਸੇਵਾ ਕਰਨੀ ਐ, ਦਾਣਾ ਪਾਈ, ਬਰਸੀਨ ਪਾਈ।
ਇਹਦੇ ਮਗਰੋਂ ਵੱਡੀ ਬੱਕਰੀ ਬੜੀ ਲੈ ਬਾਈ ਝੋਲਾ।
ਕਿਹੜੀ ਐ ਵੱਡੀ?
ਤਾਂ ਕਿੰਨਾ ਦੁੱਧ ਇਹਦੇ?
ਦੁੱਧ ਤਾਂ ਇਹ ਪਤਾ ਹੂੰ ਮੁੰਡੇ ਨੂੰ ਕਿੰਨਾ ਕੁ ਦੁੱਧ ਹੈ ਥੱਲੇ ਬਾਈ।
ਦੁੱਧ ਹੈਗਾ ਜੀ 1.5 2 ਕਿਲੋ ਦੁੱਧ ਹੈ ਜੀ ਦੋਨੇ ਡੰਗਾਂ ਦਾ ਜੀ।
ਲੈ ਆ ਦੇ ਹੇਜ ਦੀ ਨਾਲੇ ਬੱਚਾ ਲੈਂਦੀ ਐ।
ਦੋਨੇ ਡੰਗਾਂ ਦਾ 1.5 2 ਕਿਲੋ ਦੁੱਧ ਹੈ ਜੀ।
ਤਕੜੀ ਮੇਮਣੀ ਐ, ਥੱਲੇ ਬੱਕਰੀ ਬਣ ਜੂਗੀ।
ਅੱਗੋਂ ਵੀ ਗੱਭਣ ਹੋ ਜੂਗੀ ਬਾਈ।
ਆ ਹੁਣ ਦੀਵਾਲੀ ਵਾਸਤੇ ਬਾਂਡੇ ਦੀ ਪੱਠ ਬਣ ਜੂਗੀ ਇਹ ਵੀ, ਇੱਕ ਦੀਆਂ ਦੋ ਬਣਦੀਆਂ ਨੇ।
ਹਾਂ, ਪੱਠ ਹੈ ਜੀ। ਹਾਂ ਜੀ, ਹਾਂ, ਪੱਠ ਵੀ ਬੜੀ ਹੋਈ ਹੈ ਜੀ।
ਮੁੱਲ
26,000 ਮੰਗਦੇ ਜੀ।
ਇਹਦਾ ਕੋਈ ਦੇਣ ਲੈਣ ਹੈ।
ਹਾਂ ਜੀ। ਕੋਈ ਨਹੀਂ, ਕਰ ਲਾਂਗੇ ਮੌਕੇ ਤੇ, ਕੋਈ ਚੱਕਰ ਨਹੀਂ, ਹੋ ਜੂਗਾ ਮੁੱਲ ਤਾਂ।
ਪਸੰਦ ਆ ਬਾਬਾ ਜੀ ਇਹ ਤੁਹਾਡੇ?
ਕਰੀ ਤਾਂ ਪਸੰਦ ਆ, ਮੁੱਲ ਵਾਲਾ।
ਧਾਰਾਂ ਮਾਰ ਕੇ ਦਿਖਾ, ਝੋਲਾ ਉਹਦੀ ਲਾ ਦੇਣਾ ਯਾਰ। ਖੜਦਾ ਲੈ ਵੀ ਤੂੰ ਵੀ ਵਿੱਚ ਲੰਘਿਆ, ਵਿੱਚ ਲੰਘਿਆ, ਇੱਧਰ ਦੀ ਆ ਜਾ।
ਕਿੰਨਵੇਂ ਕਿੰਨਵੇਂ ਸੂਏ ਆ?
ਉਧਰ ਦੀ ਆਈ ਯਾਰ। ਦੂਜੇ ਸੂਈ ਹੋਈ ਹੈ ਜੀ, ਤੀਜੇ ਫੇਰ ਅੱਗੋਂ ਗੱਭਣ ਹੋ ਗਈ ਜੀ।
ਗੱਭਣ?
ਹਾਂ, ਇਹ ਮੇਮਣੀ ਵੀ ਹੈ ਜੀ ਮਗਰ ਇਹਦੇ।
ਨਹੀਂ, ਨਾਲ ਤੋਂ ਗੱਭਣ।
ਅੱਗੋਂ ਫੇਰ ਗੱਭਣ ਹੋ ਗਈ ਜੀ।
ਮੇਮਣੀ ਤਕੜੀ ਹੈ ਜੀ, ਬੱਕਰਾ ਟੱਪ ਗਿਆ ਇਹਦੇ ਤੇ।
ਗੱਭਣ ਹੋਈ ਨੂੰ ਹੋ ਗਈ 20 ਕੁ ਦਿਨਾਂ ਹੋ ਗਈ ਜੀ।
ਇਹ ਤਾਂ ਕੱਤੇ ਦੀ ਦੀਵਾਲੀ ਨੂੰ ਫੇਰ ਸੂਪੂਗੀ।
ਮਾਰ ਲਈ ਧਾਰਾ ਮਾਰ ਲਈ ਹੈ ਜੀ।
ਇੱਕ ਦਿੰਦੀ ਆ ਤੇ ਕਿਆ ਆ? ਬੱਕਰੀ ਆ ਬਟੋਰਾ।
ਆ ਗਈ ਜੀ ਮੇਮਣੀ, ਆ ਗਈ ਨਾਗਰੀ।
ਆਹ ਪੱਠ ਹੈ ਬਾਪੂ, ਇਹਦੇ ਮਾਰ ਕਿੱਡੀ।
ਬੱਕਰੀ ਇੱਕ ਦਿੰਦਾ, ਇੱਕ ਦਿੰਦੀ ਆ।
ਕਿਵੇਂ ਜੀ?
ਮੇਮਣੀ ਵੀ ਸੋਹਣੀ ਆ ਨਾਗਰੇ ਰੰਗ ਦੀ ਥੱਲੇ।
ਇੱਕ ਦਿੰਦੀ ਆ ਬਟੋਰੀ।
ਬਾਪੂ, ਦੋ ਵੀ ਦੇ ਦਿੰਦੀ, ਇੱਕ ਵੀ ਦੇ ਦਿੰਦੀ, ਇਹਨੇ ਤਾਂ ਢੱਗੇ ਢੋਲ ਨੇਗੇ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਜਿਹੜੀ ਨੇ ਅੱਜ ਇੱਕ ਦਿੱਤਾ ਵੀ ਹਾਂ ਵੀ ਕੱਲ ਨੂੰ ਦੋ ਦਊਗੀ ਜਾਂ ਚਾਰ ਦਊਗੀ ਜਾਂ ਤਿੰਨ ਦਊਗੀ। ਇਹਦਾ ਇਹ ਨਹੀਂ ਪਤਾ ਤਿੰਨ ਵਾਲੀ ਇੱਕ ਦੇ ਦੇਵੇ।
ਇਹ ਤਾਂ ਜੀ ਤੁਹਾਡੀ ਪਸੰਦ ਹੈ।
ਤਾਂ ਹੈਗੀ ਮੁੱਲ ਵਾਲਾ।
ਤੁਸੀਂ ਮੇਰੇ ਕੰਨ 'ਚ ਦੱਸ ਦਿਓ। ਓਏ ਫੜੀਓ ਬੱਕਰੀ ਉਧਰ। ਤੁਸੀਂ ਕਿੰਨੇ ਕਰਾਉਣੇ ਇੱਥੇ ਦਾ?
ਕਿੱਥੇ ਆ? ਇੱਥੇ ਹੋ ਗਈ ਬੱਬਾ ਬੰਦਾ ਸਾਡੇ ਕੋਲ।
ਕਿੰਨੇ ਕਰਾਉਣੇ?
ਆਹ ਖੜਾ ਓਏ। 14 ਕੁ
ਪੂਰਾ ਫੌਜੀਗਾ ਇੱਧਰ।
ਜਾਂ ਮੈਨੂੰ ਸਾਈ ਦਿਓ ਕੱਢ ਕੇ, ਸਾਈ ਦਿਓ ਕੱਢ ਕੇ।
100 ਤੋਂ ਪੁੱਛ ਪਹਿਲਾਂ, ਹੁਣ ਵੇਖ ਲੈਣ ਦੇ।
ਪੂਰਾ ਇੱਧਰ
ਉਹ ਬੱਕਰੀ ਫਿੱਟ ਕਰ ਆ।
ਆ ਜਾ ਬਾਈ ਚਲੋ।
1.5-2 ਕਿਲੋ ਦੁੱਧ ਆ ਇਹਦੇ ਥੱਲੇ।
ਇੱਕ ਪਾਠਾ ਮਗਰ।
ਇੱਕ ਪੱਟ
ਆਓ ਪਾਠੀ ਵੀ ਆ ਵੀਰੇ।
ਪੱਠ ਵੀ ਤਕੜੀ ਹੈ ਬਈ, ਨਾਕਰੀ ਉਹ ਵਰਗੀ ਥੱਲੇ, ਉਹ ਖੋਲੀ ਦੇ ਥੱਲੇ।
1.5 ਦੋ। ਉਹ ਖੁਦ
ਤੇ ਪਿਓਰ ਆ ਬੱਕਰੀ ਕਿ ਦੇਖਣਾ ਚਾਹੁੰਦੀ?
ਲਓ ਜੀ ਵੀਰੇ, ਆ ਮੀਮੀ ਦੇ ਮਾਰ।
ਇਹਨੂੰ ਪਤਾ ਵੀ ਦੇਸੀ ਹੈ ਕਿ ਪਿਓਰ ਹੈ ਕਿ
ਨਾ ਦੇਸੀ ਹੈ ਜੀ, ਨਾ ਪਿਓਰ ਹੈ, ਆਪਣੇ ਤਾਂ ਗੱਲਾਂ ਖਰੀਆਂ ਨੇ। ਕਿਉਂ ਜੀ?
ਰਲਮੀ ਆ।
ਰਲਮੀ ਹੈ। ਜਿਹੜੀਆਂ ਜਮੀ ਪਿਓਰ ਨੇ ਉਹ ਤਾਂ ਲੱਖਾਂ ਤੋਂ ਕਹਾਣੀਆਂ ਟੱਪੀਆਂ ਹੋਈਆਂ ਨੇ ਹੁਣ। ਉਹ ਤਾਂ ਆਪਾਂ ਨੂੰ ਕੋਈ ਪਾਲੀ ਦੰਦਾ ਨਹੀਂ ਉਰੇ, ਨਾ ਬੱਕਰੀਆਂ ਉਰੇ ਆਉਣ।
ਹਾਂ,
ਸਿੱਧੀ ਗੱਲ ਆਪਣੇ ਨੇ। ਕਿਉਂ ਜੀ? ਉਹ ਤਾਂ ਫਾਰਮਾਂ ਦੇ ਅੰਦਰੇ ਘਰਾਂ 'ਚ ਖੜਦੇ ਖੜੀਆਂ ਨੇ, ਪਾਲੀ ਚਾਰ ਦਿਨ ਦੰਦੀ ਨਹੀਂ ਹੈਗੇ ਲੋਕ।
ਦਾ ਮੁੱਲ ਪੁੱਛ ਕੇ ਦੱਸੀ ਇਹਨੂੰ ਆ।
ਜਿਹਨੇ ਰੋਟੀ ਦਾ ਟਾਈਮ ਗੁਜ਼ਾਰਾ, ਟਾਈਮ ਪਾਸ ਕਰਨੇ, ਉਹ ਮੰਦੀ ਬੱਕਰੀ ਲੈ ਲਓ, ਹਿਸਾਬ ਜਿਹੀ ਦੀ ਲੈ ਲਓ ਬਸ।
ਹਾਂ ਹਾਂ,
ਕਿਉਂ ਗਲ ਵਢਾਉਣਾ ਆਪਾਂ ਨੇ? ਜੇ ਗਲ ਵਢਾਉਣਾ ਤਾਂ ਫਿਰ ਗਲ ਵਢਾਉਣ ਵਾਲੀ ਤੇ ਵੇਲੇ ਚੱਲਾਂਗੇ ਬਈ। ਬੱਕਰੀ ਕੱਕੜੀ ਗਊ ਜੰਜਾਲ ਕਹਿੰਦਾ ਦੁੱਧ ਪੀਣਾ ਜੇ ਮੈਂ ਇਹਦਾ ਬੱਚਾ ਪਾਲ। ਇਹ ਤਾਂ ਬੱਕਰੀ ਮਿੰਟ 'ਚ ਕੱਕੜੀ ਹੋ ਜਾਂਦੀ ਹੈ,
ਆ ਦੱਸੀ ਭਾਈ ਇਹਨੂੰ ਮੁੱਲ ਦੱਸੀ।
ਦੱਸੇ 26,000 ਰੁਪਏ।
ਸੜਕ ਤੇ ਮਿੰਟ 'ਚ ਮਰ ਜੂ ਬੱਕਰੀ ਦਾ ਕੀ ਪਤਾ ਕੀ ਹੋ ਜੇ।
26,000 ਰੁਪਏ ਮੰਗਦਾ।
26,000 ਰੁਪਏ ਮੰਗਦਾ।
ਹਾਂ,
ਬਾਬਾ ਗੱਲ ਦਾ ਤੈਨੂੰ ਮੈਂ ਇੱਕ ਪਖਾਣਾ ਪਾ ਕੇ ਦੱਸਿਆ।
13, 15, 14, 15,000।
ਉਹ ਖੱਜ ਗਾ।
ਆਵੇ ਇਹਨੂੰ ਦੱਸ ਆਹ ਬੜਾ ਬੰਦਾ ਲੈਣੀ ਕਿੰਨੇ ਜੋ ਉਹਨਾਂ ਦਾ ਦੱਸ।
ਉਹ ਦੇਵ,
16 ਇਹ ਸਾਈ ਕੱਢ ਕੇ ਦਿਓ।
ਉਹ ਦੇਵ,
ਜੇ ਮੰਨੂ ਮੰਨ ਜੂ, ਨਹੀਂ ਮੰਨੂ ਨਾ ਮੰਨੇ।
ਆਹ ਵੀ ਆਉਂਦਾ।
ਉਹ ਖੱਜ ਗਾ, ਉਰੇ ਆ ਪਹਿਲਾਂ।
ਚਲੋ ਆ ਗਏ ਫਿਰ।
ਐ ਨਾ ਐ ਕਰ ਲਓ ਬਈ ਚੰਗੀ ਤਰ੍ਹਾਂ। ਤੂੰ ਵੀ ਟੱਪਿਆ ਲੈਣ ਜ਼ਰਾ ਇਧਰ।
ਦੇਖ ਲਿਆ।
ਹੈ ਕੀ ਹੈ?
ਪਸੰਦ ਨਹੀਂ ਆਪਣੇ।
ਇਹਨਾਂ ਚ ਕੋਈ ਵੀ ਪਸੰਦ ਨਹੀਂ ਤੇਰੇ।